ਪੰਜਾਬ ਪੁਲਿਸ ਦੇ ਵੱਲੋਂ ਨੈਸ਼ਨਲ ਘੋੜਸਵਾਰੀ ਚੈਂਪੀਅਨਸ਼ਿਪ 2025 ਕਰਵਾਈ ਜਾ ਰਹੀ ਹੈ। ਇਸ ਦੇ ਵਿੱਚ ਕਿਵੇਂ ਤੇ ਕਿੰਨਾ ਕਿੰਨਾ ਨੇ ਪਾਰਟਿਸਿਪੇਟ ਕਰਨਾ, ਪੰਜਾਬ ਪੁਲਿਸ ਦੀ ਕੀ ਭੂਮਿਕਾ ਰਹਿਣ ਵਾਲੀ ਹੈ ਅਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਵੀ ਦਿੱਤਾ ਜਾਂਦਾ ਹੈ।
ਇਹਦੇ ਵਿੱਚ ਪੂਰੇ ਭਾਰਤ ਚੋਂ ਜਿੰਨੀ ਵੀ ਪੈਰਾਮਿਲਟਰੀ ਫੋਰਸਸ, ਆਰਮੀ, ਨੇਵੀ ਦੀ ਸਾਰੀ ਟੀਮਾਂ, ਈਵਨ ਸਟੇਟਸ ਦੀ ਟੀਮਾਂ ਜਿਹੜੀਆਂ ਨੇ ਪਾਰਟਿਸਿਪੇਟ ਕਰਦੀਆਂ ਨੇ। ਟੋਟਲ ਇਹਦੇ ਵਿੱਚ 150 ਘੋੜੇ ਜਿਹੜੇ ਨੇ ਪਾਰਟਿਸਿਪੇਟ ਕਰ ਰਹੇ ਨੇ। ਇੱਕ ਬਹੁਤ ਅਰਸੇ ਬਾਅਦ ਦੁਬਾਰਾ ਆਪਾਂ ਇਹਨੂੰ ਆਯੋਜਨ ਇਹਦਾ ਕੀਤਾ ਹੋਇਆ ਚੈਂਪੀਅਨਸ਼ਿਪ ਦਾ, ਤੇ ਸਾਨੂੰ ਉਮੀਦ ਹੈਗੀ ਕਿ ਲੋਕੀ ਜਦੋਂ ਆਉਣਗੇ ਤੇ ਉਹਨਾਂ ਨੂੰ ਵਧੀਆ ਲੱਗੂਗਾ and they will enjoy.
ਇਸ ਗੇਮ ਦੇ ਵਿੱਚ ਪੰਜਾਬ ਪੁਲਿਸ ਦੇ ਆਪਣੇ ਕਿੰਨੇ ਘੋੜੇ ਜਿਹੜੇ ਉਹ ਪਾਰਟਿਸਿਪੇਟ ਕਰ ਰਹੇ ਨੇ ਤੇ ਇਹਦੇ ਵਿੱਚ ਕੀ ਰੂਟੀਨ ਕੀ ਰਹੂਗੀ, ਇਹਦੇ ਵਿੱਚ ਕੀ?
ਟੋਟਲ 24 ਘੁੜਸਵਾਰ ਘੋੜੇ ਤੇ 20 ਘੁੜਸਵਾਰ ਇਹਦੇ ਵਿੱਚ ਸਾਡੇ ਪੰਜਾਬ ਵੱਲੋਂ ਪਾਰਟਿਸਿਪੇਟ ਕਰ ਰਹੇ ਨੇ ਤੇ 150 ਘੋੜੇ ਟੋਟਲ ਇਹਦੇ ਵਿੱਚ ਪਾਰਟਿਸਿਪੇਟ ਕਰਨਗੇ। ਇਹ ਬੇਸਿਕਲੀ ਘੋੜੇ ਜਿਹੜੇ ਹੈਗੇ ਉਹ ਰਾਈਡਰ ਉਹਦੇ ਵਿੱਚ ਵੱਖ-ਵੱਖ ਵੀ ਹੋ ਸਕਦੇ ਨੇ ਜਿੱਦਾਂ, ਲੇਕਿਨ ਮੇਨ ਪਾਰਟਿਸਿਪੇਸ਼ਨ ਘੋੜੇ ਦਾ ਹੁੰਦਾ ਹੈਗਾ। ਦੇਖੋ, ਇਹ ਸਾਰੇ ਘੋੜੇ ਇੱਥੇ ਮੌਜੂਦ ਨੇ। ਮੈਂ ਇਹਦੇ ਵਿੱਚੋਂ ਡਿਸਟਿੰਗੁਇਸ਼ ਕਰਕੇ ਤਾਂ ਤੁਹਾਨੂੰ ਨਹੀਂ ਦੱਸ ਸਕਦਾ ਕਿਉਂਕਿ ਸਾਰੇ ਘੋੜੇ ਇੱਥੇ ਮੌਜੂਦ ਨੇ, ਤੇ ਜੇ ਮੈਂ ਦੂਜੇ ਬਾਰੇ ਕਹਿ ਦਾਂਗਾ ਤਾਂ ਕੁਛ ਇੱਕ ਬੁਰਾ ਵੀ ਮੰਨ ਸਕਦੇ ਨੇ ਕਿ ਸਾਨੂੰ ਹਾਈਲਾਈਟ ਨਹੀਂ ਕੀਤਾ ਗਿਆ। ਕਿ ਘੋੜਾ ਬਹੁਤ ਸੈਂਸਿਟਿਵ ਜਾਨਵਰ ਹੈ, ਮੁਹੱਬਤ ਮੰਗਦਾ ਹੈ, ਅੱਖ ਦੇ ਇਸ਼ਾਰੇ ਨੂੰ ਸਮਝਦਾ ਹੈ। ਇੱਥੇ ਸਾਡੇ ਆਪਣੇ ਜਿਹੜੇ ਮੁਲਾਜ਼ਮ ਜਿਹੜੀ ਇਹਦੀ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਇਹਦਾ ਬੌਂਡ ਹੋ ਜਾਂਦਾ ਹੈਗਾ, ਇੱਕ ਡਿਵੈਲਪਮੈਂਟ ਹੁੰਦਾ, ਤੇ ਨਾਲੇ ਘੁੜਸਵਾਰ ਤੇ ਘੋੜੇ ਨਾਲ ਵੀ ਇੱਕ ਬੌਂਡ ਡਿਵੈਲਪ ਹੁੰਦਾ ਹੈਗਾ।
ਬੜੇ ਚੜ੍ਹਦੇ ਤੋਂ ਚੜ੍ਹਦੇ ਘੋੜੇ ਨੇ ਤੇ ਇਹਨਾਂ ਦੇ ਨਾਮ ਵੀ ਬੜੇ ਵੱਖਰੇ ਕਿਸਮ ਦੇ ਰੱਖੇ ਗਏ ਨੇ ਕਿ ਬੜਾ ਦਿਲ ਨੂੰ ਛੂਹਣ ਵਾਲੇ ਨਾਮ ਜਿਹੜੇ ਘੋੜਿਆਂ ਦੇ ਰੱਖੇ।
ਬਿਲਕੁਲ, ਉਹ ਕਈ ਵਾਰੀ ਮੈਨੂੰ ਲੱਗਦਾ ਘੋੜੇ ਤੋਂ ਪੁੱਛਿਆ ਵੀ ਜਾਂਦਾ ਕਿ ਤੇਰਾ ਨਾਮ ਕੀ, ਠੀਕ ਹੈ ਕਿ ਨਹੀਂ? ਜੇ ਉਹ ਐਕਸੈਪਟ ਕਰ ਲੈਂਦੇ ਨੇ ਫਿਰ ਉਹਨਾਂ ਦੇ ਨਾਮ ਉਹਦੇ ਪੈਂਦੇ ਨੇ।
ਪੰਜਾਬ ਪੁਲਿਸ ਦੇ ਵੱਲੋਂ ਨੈਸ਼ਨਲ ਘੋੜਸਵਾਰੀ ਚੈਂਪੀਅਨਸ਼ਿਪ 2025 ਕਰਵਾਈ ਜਾ ਰਹੀ ਹੈ। ਇਸ ਦੇ ਵਿੱਚ ਕਿਵੇਂ ਤੇ ਕਿੰਨਾ ਕਿੰਨਾ ਨੇ ਪਾਰਟਿਸਿਪੇਟ ਕਰਨਾ, ਪੰਜਾਬ ਪੁਲਿਸ ਦੀ ਕੀ ਭੂਮਿਕਾ ਰਹਿਣ ਵਾਲੀ ਹੈ ਅਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਵੀ ਦਿੱਤਾ ਜਾਂਦਾ ਹੈ ਕਿ ਤੁਸੀਂ ਪੰਜਾਬ ਪੁਲਿਸ ਦੀ ਇਸ ਖੇਡ ਨੂੰ ਆ ਕੇ ਇੰਜੋਏ ਕਰ ਸਕਦੇ ਹੋ ਤੇ ਦੇਖ ਸਕਦੇ ਹੋ। ਮੇਰੇ ਨਾਲ MF FAROOQUI ਨੇ, DIG Inderbir Singh ਨੇ। ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਕਿਵੇਂ ਆਉਣਾ ਤੇ ਇਸ ਗੇਮ ਦੇ ਵਿੱਚ ਕੀ ਕੁਝ ਹੋਊਗਾ ਤੇ ਪੰਜਾਬ ਪੁਲਿਸ ਦੇ ਘੋੜੇ ਆਪਣੇ ਕਿੰਨੇ ਇਹਦੇ ਵਿੱਚ ਪਾਰਟਿਸਿਪੇਟ ਕਰਨਗੇ। ਸਰ, ਵੈਸੇ ਤਾਂ ਅਸੀਂ ਪਹਿਲੀ ਵਾਰੀ ਇਸ ਚੀਜ਼ ਦੀ ਰਿਪੋਰਟਿੰਗ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਵੀ ਘੋੜਸਵਾਰੀ ਜਿਹੜੀ ਚੈਂਪੀਅਨਸ਼ਿਪ ਆ ਉਹ ਕਰਵਾਈ ਜਾ ਰਹੀ ਹੈ। ਇਸ ਤੋਂ ਪਹਿਲਾਂ ਹੁੰਦੀਆਂ ਰਹੀਆਂ ਨੇ ਪਰ ਲੰਬਾ ਸਮਾਂ ਬਾਅਦ ਹੋ ਰਹੀ ਹੈ। ਇਹਦੇ ਵਿੱਚ ਕੀ ਕੁਝ ਰਹਿਣ ਵਾਲਾ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਇਹ ਜਿਹੜੀ ਖੇਡ ਹੈ ਹੋਣੀ ਹੈ?
ਇਹ 15 ਫਰਵਰੀ ਤੋਂ ਇਹ ਚੈਂਪੀਅਨਸ਼ਿਪ ਸ਼ੁਰੂ ਹੋ ਰਹੀ ਹੈ। ਸਾਡੇ ਲਈ ਗਰਵ ਦਾ ਵਿਸ਼ਾ ਹੈਗਾ ਕਿ ਆਪਾਂ ਇਹਨੂੰ ਹੋਸਟ ਕਰ ਰਹੇ ਹੈਗੇ।
ਇਹ ਪ੍ਰੋਗਰਾਮ 15 ਫਰਵਰੀ ਨੂੰ ਸ਼ੁਰੂ ਹੋ ਕਰਕੇ 23 ਫਰਵਰੀ ਤੱਕ ਚੱਲਣਾ ਹੈ। ਇਹਦੇ ਵਿੱਚ ਪੂਰੇ ਭਾਰਤ ਚੋਂ ਜਿੰਨੇ ਵੀ ਪੈਰਾਮਿਲਟਰੀ ਫੋਰਸਸ, ਆਰਮੀ, ਨੇਵੀ ਦੀ ਸਾਰੀ ਟੀਮਾਂ, ਈਵਨ ਸਟੇਟਸ ਦੀ ਟੀਮਾਂ ਜਿਹੜੀਆਂ ਨੇ ਪਾਰਟਿਸਿਪੇਟ ਕਰਦੀਆਂ ਨੇ। ਇਹਦੀ ਟੋਟਲ ਜਿਹੜੀ 15 ਟੀਮਾਂ ਪਾਰਟਿਸਿਪੇਟ ਕਰਨਗੀਆਂ, ਜਿਹਦੇ ਵਿੱਚ ITBP ਦੀ, BSF ਦੀ, ਆਰਮੀ ਦੀ, ਨੇਵੀ ਦੀ ਤੇ ਬਾਕੀ ਹੋਰ ਸਟੇਟਾਂ ਜਿੱਦਾਂ ਰਾਜਸਥਾਨ, ਹਰਿਆਣਾ, ਈਵਨ ਚੰਡੀਗੜ੍ਹ ਪੁਲਿਸ, ਇਸ ਤਰ੍ਹਾਂ ਦੀ ਤਕਰੀਬਨ 15 ਟੀਮਾਂ ਹੈਗੀਆਂ ਜਿਹੜੀ ਪਾਰਟਿਸਿਪੇਟ ਕਰਨਗੀਆਂ। ਟੋਟਲ ਇਹਦੇ ਵਿੱਚ 150 ਘੋੜੇ ਜਿਹੜੇ ਨੇ ਪਾਰਟਿਸਿਪੇਟ ਕਰ ਰਹੇ ਨੇ। ਇਹ ਇੱਕ ਬਹੁਤ ਅਰਸੇ ਬਾਅਦ ਦੁਬਾਰਾ ਆਪਾਂ ਇਹਨੂੰ ਆਯੋਜਨ ਇਹਦਾ ਕੀਤਾ ਹੋਇਆ ਚੈਂਪੀਅਨਸ਼ਿਪ ਦਾ, ਤੇ ਸਾਡੀ ਆਰਜ਼ੂ ਹੈਗੀ, ਸਾਡੀ ਇੱਛਾ ਹੈਗੀ ਕਿ ਜਿੰਨੇ ਸ਼ਹਿਰ ਦੇ ਬੱਚੇ ਜਾਂ ਲੋਕੀ ਨੇ ਇਹਦਾ ਆਨੰਦ ਉਠਾਉਣ। ਆਪਾਂ ਸ਼ਡਿਊਲ ਇਹਦਾ ਇਸ਼ੂ ਕਰਦੇ ਨੇ ਹੈਗੇ। ਸਾਡਾ ਆਪਣਾ ਇੱਕ Instagram ਜਿਹੜਾ ਹੈਗਾ ਉਹਦਾ ਅਕਾਊਂਟ ਹੈਗਾ, ਉਹਦੇ ਵਿੱਚ ਵੀ ਆਪਾਂ ਇਨਫੋਰਮੇਸ਼ਨ ਦੇਵਾਂਗੇ, ਈਵਨ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਾਂਗੇ। ਤੇ ਜੋ ਕੋਈ ਵੀ ਆ ਕਰਕੇ ਇਹਨੂੰ ਦੇਖਣਾ ਚਾਹੁੰਦਾ ਹੈਗਾ, ਪਾਰਟਿਸਿਪੇਟ ਕਰਨਾ ਚਾਹੁੰਦਾ, ਮਤਲਬ ਦੇਖਣਾ ਚਾਹੁੰਦਾ ਪਾਰਟਿਸਿਪੇਸ਼ਨ ਨੂੰ, ਉਹ ਵਧੀਆ ਤਰੀਕੇ ਨਾਲ ਆ ਕਰਕੇ ਬੈਠਣ, ਸਾਡੇ ਕੋਲ ਆਉਣ, ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹੈਗੇ। ਤੇ ਸਾਨੂੰ ਉਮੀਦ ਹੈਗੀ ਕਿ ਲੋਕੀ ਜਦੋਂ ਆਉਣਗੇ ਤੇ ਉਹਨਾਂ ਨੂੰ ਵਧੀਆ ਲੱਗੂਗਾ and they will enjoy.
ਇਸ ਗੇਮ ਦੇ ਵਿੱਚ ਪੰਜਾਬ ਪੁਲਿਸ ਦੇ ਆਪਣੇ ਕਿੰਨੇ ਘੋੜੇ ਜਿਹੜੇ ਉਹ ਪਾਰਟੀਸਪੇਟ ਕਰ ਰਹੇ ਨੇ ਤੇ ਇਹਦੇ ਵਿੱਚ ਕੀ ਰੂਟੀਨ ਕੀ ਰਹੂਗੀ, ਇਹਦੇ ਵਿੱਚ ਕੀ ਦਿਨ ਤੋਂ ਲੈ ਕੇ ਕੀ ਦਿਨਚਰਿਆ ਰਹੂਗਾ, ਕੀ ਕੀ ਖੇਡਾਂ ਹੋਣਗੀਆਂ ਇਹਦੇ ਵਿੱਚ?
ਇਹਦੇ ਵਿੱਚ ਆਪਾਂ ਲਗਾਤਾਰ ਇਹਦਾ ਇਵੈਂਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਟੋਟਲ 24 ਘੁੜਸਵਾਰ ਘੋੜੇ ਤੇ 20 ਘੁੜਸਵਾਰ ਇਹਦੇ ਵਿੱਚ ਸਾਡੇ ਪੰਜਾਬ ਵੱਲੋਂ ਪਾਰਟਿਸਿਪੇਟ ਕਰ ਰਹੇ ਨੇ। ਇਹਤੋਂ ਇਲਾਵਾ ਜਿਹੜੇ ਬਾਕੀ ਹੋਰ ਘੋੜੇ ਹੈਗੇ ਨੇ, ਉਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ 150 ਘੋੜੇ ਟੋਟਲ ਇਹਦੇ ਵਿੱਚ ਪਾਰਟਿਸਿਪੇਟ ਕਰਨਗੇ। ਇਹ ਬੇਸਿਕਲੀ ਘੋੜੇ ਜਿਹੜੇ ਹੈਗੇ ਉਹ ਰਾਈਡਰ ਉਹਦੇ ਵਿੱਚ ਵੱਖ-ਵੱਖ ਵੀ ਹੋ ਸਕਦੇ ਨੇ ਜਿੱਦਾਂ, ਲੇਕਿਨ ਮੇਨ ਪਾਰਟਿਸਿਪੇਸ਼ਨ ਘੋੜੇ ਦਾ ਹੁੰਦਾ ਹੈਗਾ। ਰਾਈਡਰ ਬਦਲ ਸਕਦੇ ਨੇ ਉਹਦੇ ਵਿੱਚ, ਪਰ ਐਂਟਰੀ ਜਿਹੜੀ ਹੈਗੀ ਘੋੜੇ ਦੀ ਹੁੰਦੀ ਹੈਗੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 24 ਘੋੜੇ ਹੈਗੇ ਨੇ ਤੇ ਸਾਡੇ ਵੱਲੋਂ 20 ਘੋੜਸਵਾਰ ਹੋ ਰਹੇ ਨੇ। ਇਹਦਾ ਮਤਲਬ ਕਿ ਕੁਛ ਇੱਕ ਸਵਾਰ ਇੱਦਾਂ ਦੇ ਹੋਣਗੇ ਜਿਹੜੇ ਦੋ ਜਾਂ ਤਿੰਨ ਘੋੜੇ ਤੇ ਵੀ ਜਿਹੜੀ ਹੈਗੀ ਉਹ ਪਾਰਟਿਸਿਪੇਟ ਕਰ ਰਹੇ ਹੋਣਗੇ। ਇਸ ਕਰਕੇ ਜਿਹੜਾ ਪਾਰਟਿਸਿਪੇਸ਼ਨ ਹੈ ਬੇਸਿਕਲੀ ਘੋੜਿਆਂ ਦਾ ਰਹਿੰਦਾ ਹੈਗਾ, ਨਾਲੇ ਕੌਸ਼ਲ ਜਿਹੜਾ ਦਿਖਾਉਂਦਾ ਹੈਗਾ ਉਹ ਉਹਦੇ 'ਚ ਘੋੜਸਵਾਰ ਨੇ ਆਪਣੇ ਕੌਸ਼ਲ ਦਿਖਾਣੇ ਹੁੰਦੇ ਨੇ। ਇਹ ਬਹੁਤ ਪ੍ਰੈਸਟੀਜੀਅਸ ਇਵੈਂਟ ਹੈਗਾ। ਨੈਸ਼ਨਲ ਇਵੈਂਟ ਹੋਣ ਕਰਕੇ ਸਾਨੂੰ ਮਾਣ ਹੈਗਾ ਕਿ ਆਪਾਂ ਇਹਨੂੰ ਆਰਗੇਨਾਈਜ਼ ਕਰਨ ਜਾ ਰਹੇ ਹੈਗੇ।
ਅੱਛਾ, ਵੈਸੇ ਤਾਂ ਪੰਜਾਬ ਪੁਲਿਸ ਦੇ ਘੋੜੇ ਬਹੁਤ ਸਾਰੇ ਲੋਕਾਂ ਨੇ ਦੇਖੇ ਵੀ ਹੋਏ ਨੇ। ਆਪਾਂ ਅੱਜ ਤਬੇਲੇ ਦੇ ਵਿੱਚ ਖੜ੍ਹੇ ਹਾਂ, ਜੇ ਆਪਾਂ ਲੋਕਾਂ ਨੂੰ ਵੀ ਦਿਖਾ ਸਕੀਏ ਕਿ ਪੰਜਾਬ ਪੁਲਿਸ ਕੋਲ ਬਹੁਤ ਤਗੜੇ ਤਗੜੇ ਘੋੜੇ ਆ, ਉਹਨਾਂ ਬਾਰੇ ਵੀ ਤੁਸੀਂ ਸਰ ਤਾਂ ਬਹੁਤ ਨੇੜਿਓਂ ਇਹਨਾਂ ਚੀਜ਼ਾਂ ਨੂੰ ਜਾਣਦੇ ਨੇ, ਤੁਸੀਂ ਘੋੜੇ ਵੀ ਦਿਖਾਓ ਤੇ ਇੱਕ ਵਾਰੀ ਤਬੇਲੇ ਦਾ ਵੀ ਆਓ ਆਪਾਂ ਗੇੜਾ ਮਾਰਦੇ ਹਾਂ ਕਿ ਇੱਥੇ ਕਿਹੜੇ ਕਿਹੜੇ ਘੋੜੇ ਜਿਹੜੇ ਆ, ਜੇ ਤੁਹਾਨੂੰ ਹੈ ਕਿ ਕੌਣ ਕਿਹੜਾ ਕਿਹੜਾ ਘੋੜਾ ਜਿਹੜਾ ਪਾਰਟੀਸਪੇਟ ਕਰਨ ਵਾਲਾ ਹੈ।
253।
ਤੋ ਹਾਂ,
ਕਿਹੜੇ ਕਿਹੜੇ ਘੋੜੇ ਜਿਹੜੇ ਪਾਰਟਿਸਿਪੇਟ ਕਰ ਰਹੇ ਨੇ ਇਹਦੇ ਵਿੱਚੋਂ, ਜੇ ਆਪਾਂ ਝਾਤੀ ਮਾਰ ਲਈਏ?
ਦੇਖੋ, ਇਹ ਸਾਰੇ ਘੋੜੇ ਇੱਥੇ ਮੌਜੂਦ ਨੇ। ਮੈਂ ਇਹਦੇ ਵਿੱਚੋਂ ਡਿਸਟਿੰਗੁਇਸ਼ ਕਰਕੇ ਤਾਂ ਤੁਹਾਨੂੰ ਨਹੀਂ ਦੱਸ ਸਕਦਾ ਕਿਉਂਕਿ ਸਾਰੇ ਘੋੜੇ ਇੱਥੇ ਮੌਜੂਦ ਨੇ, ਤੇ ਜੇ ਮੈਂ ਦੂਜੇ ਬਾਰੇ ਕਹਿ ਦਾਂਗਾ ਤਾਂ ਕੁਛ ਇੱਕ ਬੁਰਾ ਵੀ ਮੰਨ ਸਕਦੇ ਨੇ ਕਿ ਸਾਨੂੰ ਹਾਈਲਾਈਟ ਨਹੀਂ ਕੀਤਾ ਗਿਆ ਤੇ ਸਾਡੇ ਬਾਰੇ ਕੋਈ ਦੱਸ ਨਹੀਂ ਰਿਹਾ ਹੈਗਾ। ਪਰ ਅਦਰਵਾਈਜ਼ ਸਾਡੇ ਆਪਣੇ ਜਿਹੜੇ ਇੱਕ ਤਾਂ ਖਾਸ ਤੌਰ ਤੇ ਵੱਡੀ ਗੱਲ ਹੈਗੀ ਕਿ ਘੋੜਾ ਬਹੁਤ ਸੈਂਸਿਟਿਵ ਜਾਨਵਰ ਹੈ, ਮੁਹੱਬਤ ਮੰਗਦਾ ਹੈ, ਅੱਖ ਦੇ ਇਸ਼ਾਰੇ ਨੂੰ ਸਮਝਦਾ ਹੈ। ਇੱਥੇ ਸਾਡੇ ਆਪਣੇ ਜਿਹੜੇ ਮੁਲਾਜ਼ਮ ਜਿਹੜੀ ਇਹਦੀ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਇਹਦਾ ਬੌਂਡ ਹੋ ਜਾਂਦਾ ਹੈਗਾ, ਇੱਕ ਡਿਵੈਲਪਮੈਂਟ ਹੁੰਦਾ, ਤੇ ਨਾਲੇ ਘੁੜਸਵਾਰ ਤੇ ਘੋੜੇ ਨਾਲ ਵੀ ਇੱਕ ਬੌਂਡ ਡਿਵੈਲਪ ਹੁੰਦਾ ਹੈਗਾ। ਇਹ ਸਾਡੇ ਲਈ ਇਕੱਲੀ ਘੁੜਸਵਾਰੀ ਦੀ ਚੈਂਪੀਅਨਸ਼ਿਪ ਹੀ ਨਹੀਂ ਹੈਗੀ, ਇਹਦੇ ਵਿੱਚ ਇੱਕ ਬੌਂਡ ਹੈ ਇਨਸਾਨ ਤੇ ਜਾਨਵਰ ਦੇ ਦਰਮਿਆਨ, ਉਹ ਮੁਹੱਬਤ ਦਾ ਰਿਸ਼ਤਾ ਹੈਗਾ, ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਬਈ wilderness can also be tamed। ਜੇ ਮੁਹੱਬਤ ਨਾਲ ਕੀਤਾ ਜਾਵੇ ਤੇ ਇਹਨੂੰ ਆਪਾਂ ਟੇਮ ਕਰ ਸਕਦੇ ਹੈਗੇ। ਇਹ ਬਹੁਤ ਸਪੈਸ਼ਲ ਫੀਲਿੰਗ ਹੈਗੀ ਜਿਹੜੇ ਵੀ ਘੁੜਸਵਾਰ ਨੇ, ਜਿਹੜੇ ਘੋੜਿਆਂ ਨਾਲ ਐਸੋਸੀਏਟ ਹੁੰਦੇ ਨੇ, ਇੱਕ 1 ਟੂ 1 ਮੁਹੱਬਤ ਦਾ ਰਿਸ਼ਤਾ ਤਿਆਰ ਹੁੰਦਾ ਹੈਗਾ। ਜਿਹੜੇ ਬੱਚੇ ਇੱਥੇ ਆ ਕੇ ਸਾਰੇ ਸੇਵਾ ਕਰਦੇ ਨੇ, we are very proud to have them ਕਿ ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੀ ਮਿਹਨਤ ਸਦਕਾ ਆਪਾਂ ਇੰਨਾ ਵਧੀਆ ਇਹ ਜਿਹੜਾ ਸਟੇਬਲ ਹੈਗਾ ਇਹਨੂੰ ਮੇਨਟੇਨ ਕਰਦੇ ਹੈਗੇ।
ਤਬੇਲੇ ਦੇ ਵਿੱਚ ਕਹਿੰਦੇ ਵੀ ਬੜੇ ਚੜ੍ਹਦੇ ਤੋਂ ਚੜ੍ਹਦੇ ਘੋੜੇ ਨੇ ਤੇ ਇਹਨਾਂ ਦੇ ਨਾਮ ਵੀ ਬੜੇ ਵੱਖਰੇ ਕਿਸਮ ਦੇ ਰੱਖੇ ਗਏ ਨੇ ਕਿ ਬੜਾ ਦਿਲ ਨੂੰ ਛੂਹਣ ਵਾਲੇ ਨਾਮ ਜਿਹੜੇ ਘੋੜਿਆਂ ਦੇ ਰੱਖੇ ਗਏ।
ਹਾਂ ਹਾਂ, ਬਿਲਕੁਲ ਬਿਲਕੁਲ। ਉਹ ਕਈ ਵਾਰੀ ਮੈਨੂੰ ਲੱਗਦਾ ਘੋੜੇ ਤੋਂ ਪੁੱਛਿਆ ਵੀ ਜਾਂਦਾ ਕਿ ਤੇਰਾ ਨਾਮ ਕੀ, ਠੀਕ ਹੈ ਕਿ ਨਹੀਂ? ਜੇ ਉਹ ਐਕਸੈਪਟ ਕਰ ਲੈਂਦੇ ਨੇ, ਫਿਰ ਉਹਨਾਂ ਦੇ ਨਾਮ ਉਹਦੇ ਪੈਂਦੇ ਨੇ। ਤੇ ਇੱਕ ਨਵਾਂ ਘੋੜਾ ਸਾਡੇ ਕੋਲ ਜਿਹੜਾ ਆਇਆ ਹੋਇਆ ਸਾਹਮਣੇ ਤੁਸੀਂ ਦੇਖੋ, ਜਿਹੜਾ ਸਭ ਤੋਂ ਉੱਚਾ ਘੋੜਾ ਹੈਗਾ ਅੱਜ ਤੱਕ ਜਿੰਨੇ ਘੋੜੇ ਖਰੀਦੇ ਗਏ ਹੋਣਗੇ, ਉਹਦਾ ਨਾਮ ਸਾਡੇ ਚੂੰਕਿ DIG ਸਾਹਿਬ ਗਾਇਕ ਵੀ ਨੇ ਤੇ ਉਹਨਾਂ ਨੇ ਰਫੀ ਰੱਖਿਆ ਹੋਇਆ, ਤੇ ਉਹਨੇ ਵੀ ਮੈਨੂੰ ਲੱਗਦਾ ਉੱਚੇ ਸੁਰ ਕਰਕੇ, ਜਿੰਨਾ ਉੱਚਾ ਹੈਗਾ ਉਹਦੇ ਕਰਕੇ ਉਹਨੂੰ ਐਕਸੈਪਟ ਵੀ ਕੀਤਾ ਹੋਇਆ। ਇਹਦੇ ਇਲਾਵਾ ਬਹੁਤ ਸਾਰੇ ਹੋਰ ਡਿਫਰੈਂਟ ਡਿਫਰੈਂਟ ਨਾਮ ਦੇ ਘੋੜੇ ਨੇ, ਜਿੱਦਾਂ ਮਤਲਬ ਫੀਮੇਲ ਹਾਰਸਸ ਨੇ, ਉਹਨਾਂ ਦੀ ਜਿਹੜੀ ਹੈਗੀ ਉਹ ਨਾਮ ਉਸੇ ਤਰੀਕੇ ਨਾਲ, ਕਿਸੇ ਦਾ ਮੀਰਾ, ਹਾਂ, ਕਵਿਤਾ, ਸੁਨਿਧੀ, ਮਨਾਲੀ, ਉਹ ਇਸ ਤਰੀਕੇ ਨਾਲ ਰੱਖੇ ਗਏ ਹੋਏ ਨੇ।
ਕਵਿਤਾ, ਸੁਨਿਧੀ, ਮੋਨਾਲੀ।
ਔਰ ਖਾਸ ਤੌਰ ਤੇ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿੰਗਰ ਦੇ ਨਾਮ ਵੀ ਕਾਫੀ ਇਹਦੇ ਵਿੱਚ ਇਨਕੋਰਪੋਰੇਟ ਕੀਤੇ ਗਏ ਨੇ। ਤੇ
ਉਹ ਸਭ ਨੂੰ ਫਿਰ ਗਾਉਣ ਦਾ ਸ਼ੌਂਕ ਹੈ ਨਾ, ਉਹ ਇਸ ਕਰਕੇ ਉਹਨਾਂ ਨੇ ਸਿੰਗਰਾਂ ਦੇ ਨਾਮ ਰੱਖਤੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਆਪਾਂ ਬੇਸਿਕਲੀ ਚਾਹ ਰਹੇ ਹੈਗੇ ਕਿ ਇਹਨੂੰ ਡਿਵੈਲਪ ਕਰੀਏ, ਵਧੀਆ ਤਰੀਕੇ ਨਾਲ ਡਿਵੈਲਪ ਹੋਵੇ, ਤੇ ਸਾਡਾ ਸਟੇਬਲ ਜਿਹੜਾ ਹੈਗਾ ਇੱਥੇ ਜਦੋਂ ਇਹ ਆਏ ਹੋਏ ਨੇ ਹਾਰਸਸ, ਇਹਨਾਂ ਦੀ ਵਧੀਆ ਦੇਖਭਾਲ ਹੋਵੇ। ਇਹਨਾਂ ਦੀ ਨਾਲ ਹੀ ਸਾਡਾ ਪ੍ਰਾਈਡ ਜੁੜਿਆ ਹੋਇਆ। Punjab Police is honoured to be at the level of national level ਤੇ ਜਿਹੜੇ ਹੈਗੇ ਘੁੜਸਵਾਰੀ ਤੇ ਵਿੱਚ ਵੀ ਬਹੁਤ ਵੱਡਾ ਨਾਮ ਹੈਗਾ।
ਤੇ ਆਪਾਂ ਉਸ ਟ੍ਰੈਡੀਸ਼ਨ ਨੂੰ ਅੱਗੇ ਤੱਕ ਵਧਾ ਸਕੀਏ।
ਲਾਸਟ ਵਿੱਚ ਸਰ, ਜਿਹੜੇ ਲੋਕ ਆਉਣਾ ਚਾਹੁੰਦੇ ਨੇ, ਕੀ ਉਹਨਾਂ ਲਈ ਕੋਈ ਫੀਸ, ਕੋਈ ਪਾਸ ਰੱਖਿਆ ਗਿਆ ਕਿ ਜਾਂ ਉਹ ਫ੍ਰੀ ਆਫ ਕਾਸਟ ਜਦੋਂ ਮਰਜ਼ੀ ਆ ਸਕਦੇ ਨੇ ਇਹਨਾਂ 8 ਦਿਨਾਂ ਦੇ ਵਿੱਚ?
ਨਹੀਂ, ਫ੍ਰੀ ਆਫ ਕਾਸਟ ਹੈ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਨਾ ਤਾਂ ਕਾਰਡ ਹੈਗਾ ਤੇ ਆਪਾਂ ਜਨਰਲ ਮਤਲਬ ਓਪਨ ਸੱਦਾ ਦੇ ਰਹੇ ਹੈਗੇ, ਲੋਕੀ ਆਉਣ ਤੇ ਉਹਨਾਂ ਦੇ ਬੈਠਣ ਦਾ, ਬਾਕੀ ਹੋਰ ਤਰੀਕੇ ਦਾ ਪ੍ਰਬੰਧ ਕੀਤਾ ਜਾਊਗਾ ਤੇ ਆ ਕਰਕੇ ਇਹ ਮਤਲਬ ਇੰਜੋਏ ਕਰਨ ਇਸ ਇਵੈਂਟ ਨੂੰ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣ। ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੀ ਹੋਰ ਦੂਜੀ ਸੁਵਿਧਾਵਾਂ ਵੀ ਜਿਹੜੀ ਉੱਥੇ ਉਪਲਬਧ ਕਰਾਈਆਂ ਜਾਣ।
ਧੰਨਵਾਦ ਸਰ। ਤਾਂ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਬਹੁਤ ਲੰਬੇ ਸਮੇਂ ਬਾਅਦ ਘੋੜਸਵਾਰੀ ਦੀ ਨੈਸ਼ਨਲ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸੂਬਿਆਂ ਤੋਂ ਵੱਖ-ਵੱਖ ਟੀਮਾਂ ਪਹੁੰਚਣੀਆਂ ਨੇ। 150 ਦੇ ਲਗਭਗ ਘੋੜੇ ਇੱਥੇ ਪਾਰਟਿਸਿਪੇਟ ਕਰਨਗੇ ਤੇ ਪੰਜਾਬ ਪੁਲਿਸ ਦੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੇ ਜਿਹੜੇ ਪਿਆਰ ਕਰਦੇ ਨੇ ਘੋੜਿਆਂ ਨੂੰ, ਉਹ ਇੱਥੇ ਆ ਕੇ ਇਸ ਕੰਪੀਟੀਸ਼ਨ ਨੂੰ ਜ਼ਰੂਰ ਇੰਜੋਏ ਕਰਨ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.